ਇਹ ਬਾਈ ਉਤਰੂਗਾ, ਤੁਹਾਡਾ ਭਲਾ ਜੇ ਸੀ ਵੀਰ, ਆਹ ਕੰਮ ਨਹੀਂ ਕਰਨਾ ਵੀਰ। ਮੇਰਾ ਵੀ ਰੋਕੀ ਤਜਰਬੇ ਨਾਲ ਵੇਖ ਕੇ ਮਾੜਾ ਜਿਹਾ, ਇਹ ਰਿਸਕ ਬੜਾ ਤਗੜਾ ਹੁੰਦਾ ਹੈ। ਤਾਂ ਸੱਜਣੋ, ਇਹ ਘਰੇ ਟਰਾਈ ਕਰਨ ਵਾਲਾ ਕੰਮ ਨਹੀਂਗਾ, ਕਿਉਂਕਿ ਇਹਨਾਂ ਦੀ ਤਾਂ ਮਜਬੂਰੀ ਹੈ, ਚਲੋ ਮਸ਼ਹੂਰੀ ਕਰਨੀ ਦੀ ਟਰੈਕਟਰ ਦੀ, ਪਰ ਮੇਰਾ ਵੀਰ ਇਹੋ ਜਿਹਾ ਕੁਛ ਤੁਸੀਂ ਘਰੇ ਨਾ ਹੀ ਟਰਾਈ ਕਰਿਆ ਜੀ ਤੇ ਚੰਗੀ ਗੱਲ ਜੀ। ਵੀਰ ਜੀ ਹੁਣ ਤੁਹਾਨੂੰ ਟਰੈਕਟਰ ਬਾਰੇ ਦੱਸਣਗੇ ਵੀ ਕੀ ਕੁਝ ਆ ਸੱਚੀ ਚ, ਤੇ ਤੁਹਾਨੂੰ ਪੂਰਾ ਡੈਸ਼ਬੋਰਡ ਦਿਖਾਵਾਂਗੇ। ਤੇ ਵੀਰ ਜੀ, ਕੀ ਨਾਮ ਆਪਣਾ?
ਆਪਣਾ ਨਾਮ ਗੁਰਦੀਪ ਸਿੰਘ ਹੈ ਜੀ।
ਗੁਰਦੀਪ ਸਿੰਘ।
ਅਸੀਂ ਅੱਜ ਆਏ ਸੀ ਇੱਥੇ ਆਪਣੇ ਮੁਕਤਸਰ ਲੁਬਾਣੇ ਵਾਲੀ ਪਿੰਡ 'ਚ, ਡੈਮੋ ਕਰੀ ਸੀ। ਆਪਣੇ ਵਧੀਆ ਕਿਸਾਨ ਭਰਾਵਾਂ ਨੇ ਦੇਖਿਆ ਇੱਥੇ, ਸਾਰਿਆਂ ਨੇ ਟਰੈਕਟਰ ਚਲਾ ਕੇ ਦੇਖਿਆ 1 ਬਾਈ 1।
ਹਾਂ, ਸਾਰਿਆਂ ਨੇ ਉਹ ਤਾਂ ਆਪਾਂ ਵੀਡੀਓ ਬਣਾ ਹੀ ਲਈ, ਉਹ ਤਾਂ ਦੇਖ ਹੀ ਲਿਆ, ਜ਼ੋਰ ਤਾਂ ਆਪਾਂ ਦਿਖਾ ਦੇਵਾਂਗੇ।
ਹਾਂ ਹਾਂਜੀ, ਸਾਰਿਆਂ ਨੇ ਹਾਂ ਅਲੱਗ-ਅਲੱਗ ਗੇਅਰ 'ਚ।
ਹੁਣ ਇਹਦੀ ਦੱਸੋ ਵੀ ਇਹਦੇ 'ਚ ਕੀ ਖਾਸ ਆ,
ਟੋਟਲੀ ਸਪੈਸੀਫਿਕੇਸ਼ਨ ਜਿੰਨੀ ਵੀ ਹੈਗੀ ਆ ਮੈਂ ਤੁਹਾਨੂੰ 1 ਬਾਈ 1 ਦੱਸਦਾ ਵੀ ਇਹਦੇ ਵਿੱਚ ਕੀ ਕੀ ਖਾਸੀਅਤ ਆ।
ਦੱਸੀ ਜਾਓ ਜੀ। ਹਾਂਜੀ ਹਾਂਜੀ,
ਚਲੋ ਆਪਾਂ ਸ਼ੁਰੂ ਗੱਲ ਕਰ ਲੈਂਦੇ ਆ। ਵੈਸੇ ਪਹਿਲੇ ਤੇ ਗੱਲ ਦੱਸੀ ਆਪਣੀ ਲਾਈਟਾਂ ਦੇ, ਰਾਈਪ ਰੋਡ ਲਾਈਟ ਹੈ ਇਹਦੀ ਟਰੈਕਟਰ ਦੀ, ਠੀਕ ਆ।
ਠੀਕ ਆ ਜੀ, ਠੀਕ ਆ ਜੀ,
ਹਾਂ, ਵਨ ਪੀਸ ਬੋਨਟ ਹੈ ਇਹ।
ਠੀਕ ਆ ਜੀ। ਵਨ ਪੀਸ ਬੋਨਟ ਹੋ ਗਿਆ ਜੀ।
ਹਾਂਜੀ ਹਾਂਜੀ, ਡਬਲ ਜੈਕ ਲੱਗੇ ਹੋਏ ਨੇ ਬੋਨਟ ਖੋਲ੍ਹਣ ਲਈ ਵੀ, ਸਾਰਾ ਕੁਛ ਹਨਾ ਇਹਦੇ ਵਿੱਚ।
ਹਾਂਜੀ ਹਾਂਜੀ ਹਾਂਜੀ,
ਉਸ ਤੋਂ ਬਾਅਦ ਇਹਦੀ ਏਅਰ ਕਲੀਨਰ ਦੀ ਗੱਲ ਕਰੀਏ, 8 ਇੰਚੀ ਦਾ ਏਅਰ ਕਲੀਨਰ ਹੈ ਇਹ, ਬਹੁਤ ਵੱਡਾ ਏਅਰ ਕਲੀਨਰ ਹੈ ਇਹ।
ਅੱਛਾ ਜੀ, ਬਹੁਤ ਵੱਡਾ। ਬਾਕੀ 6 ਇੰਚੀ ਹੁੰਦਾ ਯਾਨੀ ਕਿ ਇਹਦੇ ਕੋਲ, ਇਹਦੇ ਚ 8 ਇੰਚੀ ਦਾ।
ਹਾਂ ਹਾਂਜੀ, ਬਾਕੀ ਟਰੈਕਟਰਾਂ 'ਚ 6 ਇੰਚੀ ਹੁੰਦਾ, 8 ਇੰਚ।
ਇਹ ਪਹਿਲਾ ਟਰੈਕਟਰ ਜਿਹਦੇ ਚ 8 ਇੰਚੀ ਦਾ।
ਹਾਂਜੀ ਹਾਂਜੀ ਹਾਂਜੀ, ਇਹ 'ਚ 8 ਇੰਚੀ ਅਸੀਂ ਦਿੰਦੇ ਹਾਂ, ਠੀਕ ਹੈ ਜੀ।
ਠੀਕ ਆ ਜੀ, ਅੱਛਾ ਜੀ,
ਬਾਕੀ ਤੁਹਾਨੂੰ ਸੀਰੀਜ਼ ਦਾ ਪਤਾ ਲੱਗ ਗਿਆ ਹੋਣਾ, PS power series ਹੈ Novo 605 ਪਾਵਰ ਸੀਰੀਜ਼, ਮਤਲਬ ਇਹ PS ਦਾ ਮਤਲਬ ਆ ਪਾਵਰ ਸੀਰੀਜ਼।
ਹਾਂ ਠੀਕ ਹੈ ਜੀ। ਇਹਦਾ ਪਾਵਰ ਸੀਰੀਜ਼, ਠੀਕ ਹੈ ਜੀ।
ਹਾਂਜੀ ਹਾਂਜੀ। ਉਸ ਤੋਂ ਬਾਅਦ ਆਪਾਂ ਰੇਡੀਏਟਰ ਦੀ ਗੱਲ ਕਰੀਏ, ਰੇਡੀਏਟਰ ਵੀ ਅੱਗੇ ਜਾਲੀ ਦਿੱਤੀ ਹੋਈ ਆ, ਮੰਨ ਲਓ ਸੇਫਟੀ ਲਈ।
ਹਾਂਜੀ ਹਾਂਜੀ,
ਹਾਂ, ਕੋਈ ਕਚਰਾ ਆ ਜਾਵੇ ਆਪਾਂ ਜਾਲੀ ਡਾਇਰੈਕਟ ਕੱਢ ਕੇ ਝਾੜ ਸਕਦੇ ਹਾਂ।
ਵੀ ਕੱਢ ਕੇ ਝਾੜ ਸਕਦੇ ਹਾਂ ਟਰੈਕਟਰ।
ਹਾਂਜੀ ਹਾਂਜੀ।
ਠੀਕ ਹੈ ਜੀ,
ਉਸ ਤੋਂ ਬਾਅਦ ਵੱਡਾ ਰੇਡੀਏਟਰ ਆ, ਠੀਕ ਆ ਜੀ।
ਵੱਡਾ ਰੇਡੀਏਟਰ
ਹਾਂ, ਉਸ ਤੋਂ ਬਾਅਦ ਹਿੱਸੇ ਦੀ ਗੱਲ ਕਰੀਏ ਆਪਾਂ, ਕਰਾਰੋ ਦਾ ਹਿੱਸਾ ਮੂਹਰੇ ਵਾਲਾ। ਹਾਂਜੀ ਹਾਂਜੀ ਹਾਂਜੀ, ਕਰਾਰੋ ਦਾ ਇਹ ਲਗਭਗ ਮੰਨ ਲਓ ਵਧੀਆ ਕੰਪਨੀਆਂ 'ਚ ਇਹੀ ਆਉਂਦਾ ਸਾਰੀਆਂ 'ਚ।
ਕਰਾਰੋ ਦਾ ਬਹੁਤ ਮਸ਼ਹੂਰ ਹੈ ਜੀ ਕਰਾਰੋ। ਹਾਂਜੀ ਹਾਂਜੀ, ਬਹੁਤ ਘੱਟ ਹੀ ਫ੍ਰੈਕਚਰ, ਯਾਨੀ ਕਿ ਟੁੱਟਣ ਦੇ ਚਾਂਸ ਨਾ ਮਾਤਰ ਆ ਜੀ ਇਹਦੇ, ਨਾ ਮਾਤਰ ਆ।
ਹਾਂਜੀ ਹਾਂਜੀ, ਨਾਮ, ਹਾਂ ਨਾਮ ਮਾਤਰ ਆ ਜੀ। ਹਾਂਜੀ ਹਾਂ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਡਬਲ ਐਕਟਿੰਗ ਪਾਵਰ ਸਟੀਅਰਿੰਗ ਆਂਦਾ, ਦੋਨੋਂ ਸਾਈਡ ਦਿੱਤਾ, ਇੱਧਰ ਵੀ ਦਿੱਤਾ ਹੋਇਆ, ਪਰਲੀ ਸਾਈਡ ਵੀ ਦਿੱਤਾ ਹੋਇਆ।
ਠੀਕ, ਇਹ ਦੋਨੇ ਪਾਸੇ ਪਾਵਰ ਸਟੀਅਰਿੰਗ ਆ ਗਿਆ ਜੀ।
ਹਾਂਜੀ, ਦੋਨੋਂ ਪਾਸੇ ਪਾਵਰ ਸਟੀਅਰਿੰਗ ਆ, ਠੀਕ ਆ ਜੀ।
ਠੀਕ,
ਉਸ ਤੋਂ ਬਾਅਦ ਇੰਜਨ ਦੀ ਗੱਲ ਕਰਦੇ ਹਾਂ ਆਪਾਂ, ਇਹਦੇ ਵਿੱਚ 3488 ਸੀਸੀ ਦਾ ਇੰਜਨ ਆ।
ਹਾਂਜੀ, 3488 ਸੀਸੀ।
ਹਾਂਜੀ ਹਾਂਜੀ, ਇੰਜਨ ਆ ਜਿਹਦੇ ਮੰਨ ਲਓ ਇੰਜਨ ਦੀ ਮੈਂ ਇਹਦੀ ਵਾਟਰ ਕੂਲਡ ਇੰਜਨ ਆ, ਇਹਦੀ ਮੈਂ ਤੁਹਾਨੂੰ ਗੱਲ ਦੱਸਾਂ ਮੰਨ ਲਓ ਕੀ ਇਹ 'ਚ ਖਾਸੀਅਤ ਇੰਜਨ 'ਚ।
ਹਾਂਜੀ,
ਪਹਿਲੇ ਇੰਜਨ ਜਿਹੜੇ ਆਉਂਦੇ ਸੀ ਨਾ, ਉਹ 'ਚ 1x1 block 'ਚ ਪਾਣੀ ਜਾਂਦਾ ਸੀ।
1x1। ਠੀਕ ਹੈ ਜੀ, ਬਲੋਕ ਚ
ਹਾਂਜੀ ਹਾਂਜੀ, ਪਹਿਲੇ 'ਚ ਚਲੇਗਾ, ਦੂਜੇ 'ਚ ਚਲੇਗਾ, ਤੀਜੇ 'ਚ ਚਲੇਗਾ, ਇੱਦਾਂ ਹਨਾ।
ਤੀਜੇ ਚ ਗਿਆ ਜਾ। ਹਾਂਜੀ ਹਾਂਜੀ,
ਹੁਣ ਇਹਦਾ ਡਾਇਰੈਕਟ ਸਰਕੂਲੇਸ਼ਨ ਆ, ਪੂਰੇ ਇੰਜਨ 'ਚ ਇੱਕਦਮ ਪਾਣੀ ਜਾਂਦਾ, ਠੰਡਾ ਰਹਿੰਦਾ, ਡਾਇਰੈਕਟ ਸਰਕੂਲੇਸ਼ਨ ਆ ਜੀ।
ਅੱਛਾ, ਠੰਡਾ ਰਹਿੰਦਾ ਵੀ ਜਿੰਨੀ ਮਰਜ਼ੀ ਹੀਟ ਹੋਵੇ, ਗਰਮੀ ਹੋਵੇ, ਵੀ ਤੁਸੀਂ ਚਲਾ ਲਓ ਤੇ ਗਰਮ ਨਹੀਂ ਹੋਵੇਗਾ, ਇਹ ਜ਼ਿੰਮੇਵਾਰੀ ਤੁਹਾਡੀ ਹੈ।
ਹਾਂਜੀ ਹਾਂ, ਇਹ ਗਰਮ ਨਹੀਂ, ਹਾਂ ਗਰਮ ਨਹੀਂ ਹੁੰਦਾ ਇੰਜਨ। ਹਾਂਜੀ ਹਾਂਜੀ, ਪੈਰਲਲ ਮੰਨ ਲਓ ਇੰਜਨ ਕੂਲਿੰਗ ਬੋਲਦੇ ਆ ਇਹਨੂੰ।
ਅੱਛਾ ਜੀ,
ਹਾਂਜੀ, ਇਹ ਇੰਜਨ ਹੈ 'ਚ। ਉਹ ਤੋਂ ਬਾਅਦ ਮਾਈਕੋ ਦਾ ਪੰਪ ਆ, ਉਹ ਤੁਹਾਨੂੰ ਪਤਾ ਹੀ ਹੈ। ਹਾਂਜੀ ਠੀਕ ਹੈ ਜੀ।
ਅੱਛਾ ਜੀ,
ਉਸ ਤੋਂ ਬਾਅਦ ਆਪਾਂ ਗੇਅਰ ਦੀ ਗੱਲ ਕਰਨੇ ਆ ਪਿੱਛੇ ਵਾਲੇ, ਮੰਨ ਲਓ ਸਿੰਕਰੋ ਸ਼ਟਲ ਗੇਅਰ ਆ, ਪੂਰਾ ਸਿੰਕਰੋ ਮੈਸ਼ ਹੈ, ਇਹ ਨਹੀਂ ਕੋਈ ਇਹ 'ਚ ਮਿਕਸ ਹੋਵੇ ਜਾਂ ਇੱਦਾਂ ਕੁਛ ਨਹੀਂ, ਪੂਰਾ ਸਿੰਕਰੋ ਮੈਸ਼ ਆ।
ਠੀਕ ਹੈ ਜੀ, ਠੀਕ ਹੈ ਜੀ।
ਖੁੱਲਾ ਪਲੇਟਫਾਰਮ ਆ, 15 ਬਾਈ 15 ਸਪੀਡ ਆ ਇਹਦੀ, ਮੈਂ ਤੁਹਾਨੂੰ ਦੱਸ ਦਵਾਂ।
15 ਅੱਗੇ ਨੂੰ, 15 ਪਿੱਛੇ।
15 ਹੀ ਪਿੱਛੇ ਨੂੰ, ਹਾਂਜੀ, 15 ਹੀ 15 ਸਪੀਡ।
ਠੀਕ ਹੈ ਜੀ। ਜਿਵੇਂ ਮੱਕੀ ਮੁੱਕੀ ਤੇ ਚੱਲੇ ਤਾਂ ਬਹੁਤ ਵਧੀਆ, ਉਨਾ ਹੀ ਭੱਜੂ ਪਿੱਛੇ ਨੂੰ, ਜਿਵੇਂ ਕਟਰ ਲੱਗਿਆ ਹੁੰਦਾ ਪਿੱਛੇ।
ਹਾਂਜੀ, ਬਹੁਤ ਵਧੀਆ ਰਿਜ਼ਲਟ ਆ। ਹਾਂਜੀ ਹਾਂ, ਹਾਂਜੀ, ਓਨਾ ਹੀ ਭੱਜੂਗਾ।
ਠੀਕ ਹੈ ਜੀ।
ਇਹਦੇ ਸਭ ਤੋਂ ਵੱਡੇ ਫਾਇਦੇ ਨੇ। ਉਸ ਤੋਂ ਬਾਅਦ ਗੇਅਰ ਦੀ ਗੱਲ ਕਰੀਏ, ਪੰਜਵਾਂ ਗੇਅਰ ਟਾਪ ਐਚ, ਬਾਕੀ ਟਰੈਕਟਰਾਂ 'ਚ ਚਾਰ ਗੇਅਰ ਆਉਂਦੇ ਨੇ। ਹਾਂਜੀ, ਪੰਜ ਹਾਂ, ਪੰਜ ਗੇਅਰਾਂ ਵਾਲਾ ਪੰਜਵਾਂ ਗੇਅਰ ਟਾਪ।
ਚਾਰ ਗੇਅਰ ਆਉਂਦੇ ਇਹਦੇ, ਪੰਜ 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 ਗੇਅਰ ਆ ਗਏ। ਪਹਿਲਾ ਟਰੈਕਟਰ ਇਹ ਪੰਜ ਗੇਅਰ ਵਾਲਾ, ਇਹ ਪਹਿਲਾ ਟਰੈਕਟਰ ਆ ਪੰਜ ਗੇਅਰਾਂ ਵਾਲਾ 911 ਤੋਂ ਬਾਅਦ ਇਹ ਪਹਿਲਾ।
ਹਾਂਜੀ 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 ਹਾਂ ਹਾਂ
ਅੱਛਾ, 911 ਪਹਿਲਾਂ ਸੀ, ਇਹ ਪਹਿਲਾ ਟਰੈਕਟਰ ਆ ਜਿਹੜਾ ਪੰਜ ਗੇਅਰਾਂ ਵਾਲਾ, ਪੰਜ ਟਾਪ ਜਾਂਦੇ ਜਿਹੜੇ।
ਹਾਂਜੀ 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 ਹਾਂਜੀ, ਪੰਜਵਾਂ ਗੇਅਰ ਟਾਪ ਆ ਜਾਣੀ ਇਹ 'ਚ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਤਾਂ ਹੀ ਇਹ 'ਚ 15, ਹਾਂ, ਬਸ ਬਸ ਤੁੰਨ ਕੇ ਜਿੰਨਾ ਮਰਜ਼ੀ ਭਜਾਓ ਟਰੈਕਟਰ ਨੂੰ।
ਵੀ ਰੋਡ ਤੇ ਜੇ ਭਜਾਉਣਾ ਵੀ ਆ ਤਾਂ ਤੁੰਨ ਕੇ ਜਿਵੇਂ ਮਰਜ਼ੀ ਲੈ ਜਾਓ।
ਹਾਂਜੀ, ਉਸ ਤੋਂ ਬਾਅਦ ਮੰਨ ਲਓ ਸੀਟ ਦੇਖੋਗੇ, ਕੰਫਰਟੇਬਲ ਸੀਟ ਆ, ਅੱਗੇ ਪਿੱਛੇ ਵੀ ਕਰ ਸਕਦੇ ਹੋ, ਐਡਜਸਟੇਬਲ ਸੀਟ ਆ।
ਠੀਕ ਹੈ ਜੀ,
ਠੀਕ ਹੈ ਜੀ, ਖੁੱਲਾ ਪਲੇਟਫਾਰਮ ਆ।
ਠੀਕ ਹੈ ਜੀ। ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਖੂਬ।
ਹਾਂਜੀ ਹਾਂ, ਆਇਲ ਬ੍ਰੇਕ ਵਗੈਰਾ ਸਾਰਾ ਕੁਝ ਇਹਦੇ ਵਿੱਚ ਟਰੈਕਟਰ 'ਚ ਮਿਲੂਗਾ ਤੁਹਾਨੂੰ।
ਹਾਂਜੀ ਹਾਂਜੀ ਹਾਂਜੀ।
ਬਾਕੀ ਥੋੜ੍ਹਾ ਜਿਹਾ ਪਿੱਛੇ ਆਉਂਗੇ ਤੁਹਾਨੂੰ ਦੱਸਦਾ ਮੈਂ।
ਪਿੱਛੇ ਚੱਲੀਏ ਮਾੜਾ ਜਿਹਾ।
ਇਹਦੇ ਵਿੱਚ ਆਪਾਂ ਗੱਲ ਕਰਦੇ ਹਾਂ ਪਿੱਛੇ ਵਾਲੇ ਹਿੱਸੇ ਦੀ, ਪੂਰਾ ਪਲੰਟਰੀ ਡਰਾਈਵ ਹਿੱਸਾ ਆ ਦੇਖੋਗੇ।
ਠੀਕ ਹੈ ਜੀ। ਪਲੰਟਰੀ ਡਰਾਈਵ ਮਤਲਬ ਮਾੜਾ ਜਿਹਾ ਪੰਜਾਬੀ 'ਚ?
ਹਾਂ, ਆ ਇਹਦੇ ਵਿੱਚ ਮੈਂ ਤੁਹਾਨੂੰ ਦੱਸਾਂ ਪਲੰਟਰੀ ਡਰਾਈਵ ਕੀ ਹੁੰਦਾ, ਕਿ ਇਹਦੇ ਵਿੱਚ ਤਿੰਨ ਗੇਅਰ ਹੁੰਦੇ ਨੇ, ਤਿੰਨ ਗੇਅਰਾਂ ਦੇ ਵਿੱਚ ਫਿਰ ਸ਼ਾਫਟ ਗਈ ਹੈ ਜਿਹੜੀ ਚੱਕੇ ਨੂੰ ਘੁਮਾਉਂਦੀ ਆ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂ, ਇਹਨੂੰ ਪੂਰਾ ਪਲੰਟਰੀ ਡਰਾਈਵ ਕਹਿੰਦੇ ਆ।
ਵੈਰੀ ਪਲੰਟਰੀ ਡਰਾਈਵ ਕਹਿੰਦੇ
ਇਹਦੇ ਵਿੱਚ ਟੁੱਟ ਫੁੱਟ ਪੂਰੀ ਜ਼ਿੰਦਗੀ ਭਰ ਨਹੀਂ ਆਉਂਦੀ।
ਆਉਂਦੀ ਨਹੀਂ ਨਾ ਮਾਤਰੀ, ਯਾਨੀ ਕਿ ਜਮਾਂ ਹੀ ਖਤਮ ਹੀ ਕਰਤੀ।
ਹਾਂਜੀ, ਨਾ ਮਾਤਰੀ ਨਾਲੇ। ਹਾਂ, ਕੁਛ ਟਰੈਕਟਰ ਦੇਖੇ ਹੋਣੇ ਆ ਜਿਹੜੇ ਸਿੰਪਲ ਹਿੱਸਾ ਨਾ, ਟਰੈਕਟਰ ਚੱਲਦੇ ਸਮੇਂ ਝੋਲ ਮਾਰਦੇ ਆ।
ਹਾਂ ਹਾਂ, ਮਾਰਦੇ ਜੀ, ਮਾਰਦੇ ਆ, ਮਾਰਦੇ ਆ,
ਠੀਕ ਹੈ ਜੀ, ਹਾਂ, ਉਹ ਝੋਲ ਮਾਰਦੇ ਆ, ਉਹ ਝੋਲ ਵਗੈਰਾ ਇਹਦੇ ਵਿੱਚ ਕੁਛ ਨਹੀਂ ਹੈਗਾ।
ਬਿਲਕੁਲ ਵੀ ਨਹੀਂ ਆਉਂਦੀ।
ਹਾਂਜੀ,
ਚਲੋ
ਉਸ ਤੋਂ ਬਾਅਦ ਤੁਹਾਨੂੰ ਲਿਫਟ ਦੀ ਦੱਸਾਂ ਮੈਂ, ਇਹਦੇ ਵਿੱਚ ਡਬਲ ਸੈਂਸਿੰਗ ਹੈ। ਇਹਦੇ ਵਿੱਚ ਪਹਿਲੇ ਸਿੰਗਲ ਸੈਂਸਿੰਗ ਆਉਂਦੀ ਹੁੰਦੀ ਸੀ, ਹੁਣ ਡਬਲ ਸੈਂਸਿੰਗ ਆ, ਦੋਨੋਂ ਸਾਈਡ ਮੰਨ ਲਓ ਸੈਂਸਿੰਗ ਆ।
ਠੀਕ ਹੈ ਜੀ। ਹਾਂ, ਸਿੰਗਲ ਆਉਂਦੀ ਸੀ ਜੀ।
ਮਹਾ ਲਿਫਟ ਕਹਿੰਦੇ ਇਹਨੂੰ, ਆ ਲਿਖਿਆ ਹੋਇਆ।
ਮਹਾ ਲਿਫਟ ਸਭ ਤੋਂ ਯਾਨੀ ਕਿ ਪਾਵਰਫੁਲ ਲਿਫਟ ਇਹ ਆ ਵੀ 2700 kg ਚੱਕਦੀ ਆ ਇਹ।
ਪਾਵਰਫੁਲ। ਹਾਂਜੀ ਹਾਂਜੀ, 2700 KG ਦੀ ਆ। ਹਾਂ, 2700 KG ਕਿਸੇ ਆਈ ਨਹੀਂ ਇਹ ਕੈਟਾਗਰੀ 'ਚ ਟਰੈਕਟਰਾਂ ਦੇ ਨਾ।
ਵੀ ਇਹ ਯਾਨੀ ਕਿ ਇੱਕ ਤਾਂ ਪੰਜ ਗੇਅਰ ਆ, ਦੂਜਾ ਟਰੈਕਟਰ 911 ਤੋਂ 2700 kg lift ਦੇ ਮਾਮਲੇ 'ਚ ਪਹਿਲਾ ਟਰੈਕਟਰ ਇਹ ਵੀ ਆਪਣੇ ਇੰਡੀਆ ਪੰਜਾਬ ਦੇ ਵਿੱਚ।
ਹਾਂਜੀ ਹਾਂ, ਹਾਂਜੀ ਹਾਂਜੀ, ਕੇਜੀ, ਹਾਂ, ਹਾਂਜੀ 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 ਹਾਂਜੀ। ਕੁਛ ਟਰੈਕਟਰਾਂ ਦੇ ਤੁਸੀਂ ਦੇਖਿਆ ਹੋਊਗਾ ਅਲੱਗ ਤੋਂ ਜੈਕ ਲੱਗਿਆ ਹੁੰਦਾ, ਜਗਾੜ ਟਾਈਪ ਦਾ ਕੀਤਾ ਹੁੰਦਾ।
ਹਾਂ, ਲੱਗਿਆ ਹੁੰਦਾ ਜੀ, ਲੱਗਿਆ ਹੁੰਦਾ ਜੀ।
ਸਾਡੇ ਟਰੈਕਟਰ 'ਚ ਮੰਨ ਲਓ ਡਬਲ ਸੈਂਸਿੰਗ 2700 KG ਦੀ ਲਿਫਟ ਕਪੈਸਿਟੀ ਆਉਂਦੀ ਹੈ ਇਹ 'ਚ।
ਲਿਫਟ ਕਪੈਸਿਟੀ ਹੈ। ਠੀਕ ਹੈ ਜੀ।
ਠੀਕ ਹੈ ਜੀ।
ਤੇ ਪਲੇਟਫਾਰਮ ਆਪਾਂ ਮਾੜਾ ਅੱਗੇ ਡੈਸ਼ਬੋਰਡ ਤੇ ਚੱਲੀਏ।
ਇਹਦੇ ਵਿੱਚ ਮੈਂ ਹੋਰ ਤੁਹਾਨੂੰ ਇੱਕ ਵੱਡੀ ਖਾਸੀਅਤ ਦੱਸਾਂ, ਜੇ ਆਪਾਂ ਏਸੀ ਕੈਬਨ ਲਗਵਾਉਣਾ ਨਾ, ਆਪਾਂ ਬਸ ਇਹਦੇ ਵਿੱਚ ਉੱਪਰ ਫਿੱਟ ਹੀ ਕਰਨਾ, ਕੋਈ ਹੋਰ ਕੁਝ ਕਰਨ ਦੀ ਜ਼ਰੂਰਤ ਨਹੀਂ।
ਹਾਂਜੀ, ਫਿੱਟ ਹੀ, ਜ਼ਰੂਰਤ ਨਹੀਂ, ਇਕੱਲਾ ਕੈਬਨ ਹੀ ਫਿੱਟ ਕਰਨਾ ਉੱਤੇ ਤੁਸੀਂ।
ਕੰਪਨੀ ਨੇ, ਹਾਂ ਹਾਂਜੀ ਹਾਂ, ਕੰਪਨੀ ਨੇ ਸਾਰਾ ਕੁਝ ਸੈਟਿੰਗ ਕਰਕੇ ਪਹਿਲੇ ਹੀ ਦਿੱਤਾ ਹੋਇਆ ਇਹਦਾ ਪਲੇਟਫਾਰਮ।
ਠੀਕ ਵੀ ਏਸੀ ਦਾ ਕਨੈਕਸ਼ਨ ਵਗੈਰਾ ਜਿਹੜਾ ਵੀ ਦਿੱਤਾ ਹੋਇਆ, ਏਸੀ ਕੈਬਨ, ਬਸ ਉਹ ਦੋ ਚੀਜ਼ਾਂ ਲਿਆ ਕੇ ਫਿੱਟ ਕਰਨੀਆਂ ਇਕੱਲੀਆਂ, ਬਾਕੀ ਏਸੀ ਕੈਬਨ ਹੋ ਜੂ।
ਹਾਂਜੀ ਹਾਂ, ਉਹ ਸਭ, ਹਾਂਜੀ ਹਾਂ ਹਾਂ, ਬਸ ਬਸ ਜੀ ਬਸ, ਹਾਂ, ਬਾਕੀ ਸਭ ਹਾਂ ਸਿਸਟਮ ਕੰਪਨੀ ਨੇ ਉੱਦਾਂ ਦਾ ਬਣਾਇਆ ਹੋਇਆ ਇੱਥੇ।
ਠੀਕ ਹੈ ਜੀ।
ਹਾਂਜੀ ਹਾਂਜੀ, ਠੀਕ, ਹਾਂਜੀ, thank you ਜੀ ਤੁਹਾਨੂੰ।
ਚਲੋ ਤੇ ਬਹੁਤ ਮਿਹਰਬਾਨੀ ਜੀ, ਤੁਸੀਂ ਜਾਣਕਾਰੀ ਦਿੱਤੀ। ਟਰੈਕਟਰ ਬਹੁਤ ਸੋਹਣਾ। ਤੇ ਬਾਈ ਜੀ ਨੰਬਰ ਤੁਸੀਂ, ਬਾਈ ਕਾਲੇ ਤੂੰ ਵੀ ਨੰਬਰ ਬੋਲ ਤੇ ਬਾਈ ਤੂੰ ਵੀ ਆਪਦਾ ਨੰਬਰ ਬੋਲ ਇੱਕ ਵਾਰ ਤੁਸੀਂ ਦੱਸੋ।
ਹਾਂਜੀ ਹਾਂ, ਹਾਂਜੀ ਹਾਂਜੀ, ਮੇਰਾ ਨੰਬਰ ਆ ਜੀ 88723 83809, ਗੁਰਦੀਪ ਸਿੰਘ ਮੇਰਾ ਨਾਮ ਆ ਜੀ।
ਅੱਛਾ ਜੀ,
ਹਾਂਜੀ ਹਾਂ ਹਾਂ, ਮੁਕਤਸਰ ਮੈਂ ਦੇਖਦਾ, ਜ਼ਿਲ੍ਹਾ ਮੁਕਤਸਰ, ਇਹ ਏਰੀਆ ਮੈਂ ਦੇਖ ਰਿਹਾ ਬਾਕੀ ਕਾਲਾ।
ਅੱਛਾ ਜੀ। ਤੇ ਮੁਕਤਸਰ ਐਡਰੈਸ ਵੀ ਦਾ। ਠੀਕ ਹੈ ਜੀ। ਬਾਈ ਕਾਲੇ ਆਪਣਾ ਨੰਬਰ?
70099 ਜੀ, 12797 ਜੀ।
ਅੱਛਾ ਜੀ, 70099 12797। ਤਾਂ ਬਾਈ ਜੀ ਬਾਈ ਕਾਲੇ ਨਾਲ ਕਨੈਕਟ ਕਰ ਸਕਦੇ ਜੀ, ਬਾਈ ਗੁਰਦੀਪ ਨਾਲ ਕਰ ਸਕਦੇ ਜੀ। ਕਿਸੇ ਵੀਰ ਨੇ ਵੀ ਟਰੈਕਟਰ ਲੈਣਾ ਜਾਂ ਟਰਾਈ ਵੀ ਲੈਣੀ ਆ ਜਾਂ ਖੇਤ 'ਚ ਚਲਾ ਕੇ ਵੀ ਵੇਖਣਾ ਤਾਂ ਬਾਈ ਜੀ ਨਾਲ ਤੁਸੀਂ ਕਨੈਕਟ ਕਰ ਸਕਦੇ ਜੀ। ਹੁਣ ਇਹਨਾਂ ਕੋਲੇ ਮਹੀਨਾ ਟਰਾਇਲ ਹੈਗਾ, ਜੇ ਕਿਸੇ ਨੇ ਲੈਣਾ ਤੇ ਆਪਦੇ ਤਸੱਲੀ ਬਖਸ਼ ਕਰਕੇ ਲੈ ਸਕਦੇ।